ਬੋਲੇ ਸੋ ਨਿਹਾਲ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਕਿਲਾ ਆਨੰਦਗੜ੍ਹ ਛੱਡਣ ਦੇ ਲਈ ਤਿਆਰ ਹੋਏ, ਜਦੋਂ ਮਾਤਾ ਗੁਜਰੀ ਤੇ ਨਾਲ ਹੀ ਉਹਨਾਂ ਨੂੰ ਸਿੰਘਾਂ ਨੇ ਕਿਹਾ ਕਿ ਤੁਸੀਂ ਕਿਲਾ ਛੱਡ ਦਿਓ, ਉਸ ਵਕਤ ਪਹਾੜੀ ਰਾਜਿਆਂ ਨੇ ਤੇ ਨਾਲ ਹੀ ਮੁਗਲ ਰਾਜਿਆਂ ਨੇ ਸਹੁੰ ਖਾਧੀ ਸੀ ਕਿ ਅਸੀਂ ਤੁਹਾਡੇ ਪਰਿਵਾਰ ਨੂੰ ਕੁਝ ਨਹੀਂ ਕਵਾਂਗੇ, ਕਿਉਂਕਿ ਦੱਸਿਆ ਜਾਂਦਾ ਇਤਿਹਾਸ ਦੇ ਵਿੱਚ ਕਿਹਾ ਗਿਆ ਕਿ ਦਸ ਹਜ਼ਾਰ ਦੇ ਕਰੀਬ ਉਸ ਵਕਤ ਸੈਨਾ ਸੀ ਜਿਨ੍ਹਾਂ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਹੋਇਆ ਸੀ। ਉਸ ਵਕਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਸਮੇਤ ਇਸੇ ਨਦੀ ਦੇ ਵਿੱਚੋਂ ਗੁਜ਼ਰਦੇ ਨੇ, ਉਹਨਾਂ ਦੇ ਨਾਲ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਤੇ ਨਾਲ ਮਾਤਾ ਗੁਜਰੀ ਜੀ ਸੀ। ਸੋ ਉਸ ਵਕਤ ਪੂਰੇ ਲਾਮ ਲਸ਼ਕਰ ਦੇ ਨਾਲ ਇਸ ਨਦੀ ਦੇ ਵਿੱਚੋਂ, ਸਰਸਾ ਨਦੀ ਦੇ ਵਿੱਚੋਂ ਗੁਰੂ ਜੀ ਜਿਹੜੇ ਨੇ ਨਿਕਲਦੇ ਨੇ ਤੇ ਇਸੇ ਕਰਕੇ ਸ਼ਬਦ ਉਚਾਰਿਆ ਜਾਂਦਾ, ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ, ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲਓ ਹਾਲ ਜੀ। ਸੋ ਅਜਿਹੇ ਸ਼ਬਦਾਂ ਦੇ ਨਾਲ ਪੂਰੇ ਵਿਰਾਗਮਈ ਹੋ ਕੇ ਸਿੱਖ ਸੰਗਤ ਜਿਹੜੀ ਹੈ ਉਸ ਸਮੇਂ ਨੂੰ ਯਾਦ ਕਰਦੀ ਹੈ, ਉਸ ਤਸ਼ੱਦਦ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰਦੀ ਹੈ ਕਿ ਕਿਵੇਂ ਮੁਗਲ ਰਾਜਿਆਂ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਧਰਮ ਮੰਨਣ ਦੇ ਲਈ, ਈਨ ਮੰਨਣ ਦੇ ਲਈ ਕਿਹਾ ਗਿਆ, ਜਦੋਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਸਾਡਾ ਧਰਮ ਅਪਣਾ ਲਓ, ਤੁਸੀਂ ਮੰਨ ਲਓ, ਅਸੀਂ ਤੁਹਾਨੂੰ ਛੱਡ ਦਿਆਂਗੇ, ਲੇਕਿਨ ਛੋਟੇ ਸਾਹਿਬਜ਼ਾਦਿਆਂ ਦੇ ਵੱਲੋਂ ਉਸ ਸਮੇਂ ਜਿਹੜਾ ਹੈ ਉਹਨਾਂ ਮੁਗਲੀ ਰਾਜਿਆਂ ਦੀ ਇਸ ਗੱਲ ਨੂੰ ਸਿਰੇ ਤੋਂ ਨਕਾਰ ਕੇ ਸ਼ਹਾਦਤ ਦੇਣੀ ਜਿਹੜੀ ਹੈ ਉਹ ਸਹੀ ਸਮਝੀ। ਸੋ ਇਸੇ ਕਰਕੇ ਸਿੱਖ ਇਤਿਹਾਸ ਦੇ ਵਿੱਚ ਹੀ ਨਹੀਂ, ਤਮਾਮ ਪੂਰੇ ਜੇਕਰ ਅਸੀਂ ਇਤਿਹਾਸ ਦੀ ਗੱਲ ਕਰੀਏ ਤਾਂ ਇਹ ਪੂਰੇ ਇਤਿਹਾਸ ਦੇ ਵਿੱਚ ਉਹਨਾਂ ਨੂੰ ਅੱਜ ਉਹਨਾਂ ਦੇ ਨਾਮ ਨੂੰ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਗਿਆ, ਉਸ ਇਤਿਹਾਸ ਨੂੰ ਯਾਦ ਕੀਤਾ ਜਾਂਦਾ। ਸੋ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਉਸ ਵਕਤ ਕਿਸ ਤਰ੍ਹਾਂ ਦੇ ਨਾਲ ਜਿਹੜੀਆਂ ਜਿਹੜੇ ਇਹ ਲੋਕ ਨੇ, ਜਿਹੜੇ ਇਹ ਨਗਰ ਕੀਰਤਨ ਥਾਂ ਥਾਈਂ ਕੱਢੇ ਜਾ ਰਹੇ ਨੇ, ਚਾਹੇ ਅਸੀਂ ਅਨੰਦਪੁਰ ਸਾਹਿਬ ਦੀ ਗੱਲ ਕਰ ਲਈਏ, ਚਾਹੇ ਅਸੀਂ ਚਮਕੌਰ ਸਾਹਿਬ ਦੀ ਗੱਲ ਕਰ ਲਈਏ, ਚਾਹੇ ਅਸੀਂ ਇੱਥੇ ਇਸ ਨਗਰ ਦੀ ਗੱਲ ਕਰ ਲਈਏ ਜਿੱਥੇ ਕਿ ਸਰਸਾ ਨਦੀ ਸਥਿਤ ਹੈ, ਇੱਥੋਂ ਦੇ ਜਿਹੜੇ ਲੋਕ ਨੇ ਉਹ ਉਸ ਸਮੇਂ ਨੂੰ ਇਸ ਕਰਕੇ ਮਹਿਸੂਸ ਕਰ ਰਹੇ ਨੇ ਕਿ ਕਿਸ ਤਰ੍ਹਾਂ ਸ਼ਹਾਦਤ ਦੇਣ ਦੇ ਲਈ ਇਸ ਰਸਤਿਓਂ ਗੁਰੂ ਸਾਹਿਬ ਗਏ ਹੋਣਗੇ, ਕਿਵੇਂ ਉਹਨਾਂ ਨੇ ਸ਼ਹਾਦਤ ਦੇਣ ਦੇ ਲਈ ਉਸ ਵਕਤ ਗੁਰੂ ਸਾਹਿਬ ਪੂਰੇ ਪਰਿਵਾਰ ਸਮੇਤ ਇਸ ਰਸਤਿਓਂ ਨਿਕਲੇ ਹੋਣਗੇ। ਸੋ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਕੁਝ ਬਿਆਨ ਕਰ ਰਹੀਆਂ ਨੇ, ਇਹ ਤਸਵੀਰਾਂ ਦੱਸ ਰਹੀਆਂ ਨੇ ਕਿ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਛੇ ਤੇ ਸੱਤ ਮਾਹ ਦੀ ਜਿਹੜੀ ਪੋਹ ਦੀ ਰਾਤ ਹੈ, ਉਸ ਦਰਮਿਆਨੀ ਕਾਲੀ ਬੋਲੀ ਰਾਤ ਜਦੋਂ ਗੁਰੂ ਸਾਹਿਬ ਪੂਰੇ ਪਰਿਵਾਰ ਸਮੇਤ ਇੱਥੋਂ ਨਿਕਲੇ ਤੇ ਉਸ ਵਕਤ ਜਦੋਂ ਇੰਨੀ ਠੰਡ ਦੇ ਵਿੱਚ ਠੰਡੇ ਬੁਰਜ ਦੇ ਵਿੱਚ ਮਾਤਾ ਗੁਜਰੀ ਨੂੰ, ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ, ਉਸ ਵਕਤ ਕੀ ਬੀਤੀ ਹੋਏਗੀ, ਸ਼ਾਇਦ ਉਸ ਸਮੇਂ ਨੂੰ ਯਾਦ ਕਰਦਿਆਂ ਲੂੰ ਕੰਡੇ ਖੜੇ ਹੁੰਦੇ ਨੇ, ਬੋਲਣ ਲੱਗਿਆਂ ਗਲੇ ਭਰਦੇ ਨੇ, ਸ਼ਾਇਦ ਜਿਹੜੀ ਆਵਾਜ਼ ਹੈ ਉਹ ਵੀ ਆਪਣੇ ਆਪ ਦੇ ਵਿੱਚ ਕੰਬਦੀ ਹੈ ਕਿ ਇੰਨੀ ਛੋਟੀ ਉਮਰ ਦੇ ਵਿੱਚ ਕਿਸ ਤਰ੍ਹਾਂ ਸਾਹਿਬਜ਼ਾਦਿਆਂ ਨੇ ਉਹਨਾਂ ਉਸ ਤਸ਼ੱਦਦ ਨੂੰ ਸਹਿਆ ਹੋਏਗਾ ਤੇ ਕਿਸ ਸਮੇਂ ਉਸ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਸਮਝ ਆਈ ਹੋਏਗੀ ਕਿ ਧਰਮ ਦੇ ਲਈ, ਧਰਮ ਦੀ ਰਾਖੀ ਦੇ ਲਈ ਕਿਸ ਤਰ੍ਹਾਂ ਸ਼ਹਾਦਤਾਂ ਦੇਣੀਆਂ ਨੇ। ਸੋ ਉਸ ਸ਼ਹਾਦਤ ਨੂੰ ਯਾਦ ਕਰਦੇ ਅੱਜ ਜਿਹੜਾ ਮਾਹੌਲ ਹੈ ਪੂਰਾ ਵੈਰਾਗਮਈ ਹੈ। ਕੁਝ ਸ਼ਬਦ ਜਿਹੜੇ ਨੇ ਉਹ ਗਲੇ ਤੋਂ ਨਹੀਂ ਉਤਰ ਰਹੇ, ਕਿਉਂਕਿ ਉਸ ਸ਼ਹਾਦਤ ਨੂੰ ਯਾਦ ਕਰਨਾ ਹੀ ਇੰਨਾ ਔਖਾ ਲੱਗ ਰਿਹਾ, ਉਸ ਨੂੰ ਹੰਢਾਣਾ ਤੇ ਉਸ ਨੂੰ ਮਹਿਸੂਸ ਕਰਨਾ ਹੋਰ ਵੀ ਜ਼ਿਆਦਾ ਔਖਾ ਹੈ। ਇੱਕ ਵਾਰ ਫੇਰ ਤੋਂ ਤਸਵੀਰਾਂ ਦਾ ਰੁਖ ਕਰਾਂਗੇ ਜਿਸ 'ਚ ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਨਗਰ ਕੀਰਤਨ, ਜਿਹੜਾ ਵਿਸ਼ਾਲ ਨਗਰ ਕੀਰਤਨ ਇੱਥੋਂ ਕੱਢਿਆ ਜਾ ਰਿਹਾ ਹੈ। ਉਹ ਅੱਜ ਉਸ ਪੂਰੇ ਵੈਰਾਗ ਦੇ ਵਿੱਚ ਹੈ। ਪੂਰੇ ਵੈਰਾਗ ਦੇ ਨਾਲ ਸੰਗਤਾਂ ਉਸ ਸਮੇਂ ਨੂੰ ਯਾਦ ਕਰ ਰਹੀਆਂ ਨੇ ਜਦੋਂ ਪਰਿਵਾਰ ਵਿਛੋੜਾ ਹੋਇਆ ਸੀ, ਤੇ ਇਹ ਜਿਹੜਾ ਨਗਰ ਕੀਰਤਨ ਹੈ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ ਅੱਗੇ ਵਧ ਰਿਹਾ ਹੈ। ਸੋ ਤਸਵੀਰਾਂ ਦੇ ਜ਼ਰੀਏ ਤੁਹਾਨੂੰ ਬਿਆਨ ਕਰਨ ਦੀ ਇੱਕ ਕੋਸ਼ਿਸ਼ ਕੀਤੀ ਸੀ ਕਿ ਉਸ ਬੇਸ਼ੱਕ ਅਸੀਂ ਵੈਰਾਗਮਈ ਕਹਿ ਦਿੰਦੇ ਹਾਂ, ਲੇਕਿਨ ਵੈਰਾਗਮਈ ਹੋਣ ਦੇ ਨਾਲ ਨਾਲ ਇਹ ਇੱਕ ਗੌਰਵਮਈ ਇਤਿਹਾਸ ਹੈ, ਤੇ ਜਿੱਥੇ ਇੱਕ ਪਾਸੇ ਵੈਰਾਗ ਹੈ ਉੱਥੇ ਦੂਜੇ ਪਾਸੇ ਗੌਰਵ ਵੀ ਹੈ। ਉਸ ਗੌਰਵਮਈ ਇਤਿਹਾਸ ਨੂੰ ਯਾਦ ਕਰਦੇ ਹਾਂ ਅੱਜ ਸੰਗਤਾਂ ਜਿਹੜੀਆਂ ਨੇ ਇੱਕ ਪਾਸੇ ਜਿੱਥੇ ਇਹਨਾਂ ਸ਼ਹੀਦੀ ਦਿਹਾੜਿਆਂ ਨੂੰ ਮਨਾ ਵੀ ਰਹੀਆਂ ਨੇ, ਲੇਕਿਨ ਆਪਣੇ ਅੰਦਰੋਂ ਆਪਣੀ ਰੂਹ ਤੋਂ ਉਸ ਰੂਹ ਕੰਬਾਈ ਇਤਿਹਾਸ ਨੂੰ ਯਾਦ ਵੀ ਕਰ ਰਹੀਆਂ ਨੇ, ਮਹਿਸੂਸ ਵੀ ਕਰ ਰਹੀਆਂ ਨੇ, ਕਿਉਂਕਿ ਇੰਨੀ ਕੜਾਕੇ ਦੀ ਠੰਡ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਸ਼ਹਾਦਤ ਦਿੱਤੀ ਹੋਏਗੀ, ਕਿਸ ਤਰ੍ਹਾਂ ਦੇ ਨਾਲ ਇਸ ਠੰਡੀ ਨਦੀ ਦੇ ਵਿੱਚੋਂ ਉਹਨਾਂ ਦੇ ਵੱਲੋਂ ਗੁਜ਼ਰਿਆ ਗਿਆ ਹੋਏਗਾ। ਕਿਉਂਕਿ ਦੱਸ ਦਈਏ, ਚਾਹੇ ਚਮਕੌਰ ਸਾਹਿਬ ਦੀ ਗੱਲ ਕਰੀਏ, ਚਾਹੇ ਅਨੰਦਪੁਰ ਸਾਹਿਬ ਦੀ ਗੱਲ ਕਰੀਏ, ਇਹਨਾਂ ਦਿਨਾਂ ਦੇ ਵਿੱਚ ਸਿੱਖ ਸੰਗਤ ਜਿਹੜੀ ਹੈ ਉਹਨਾਂ ਦੇ ਵਿੱਚ ਇੰਨੀ ਇਹਨਾਂ ਦਿਨਾਂ ਨੂੰ ਲੈ ਕੇ ਅੰਦਰੋਂ ਯਾਦ ਕਰਦੇ ਨੇ ਕਿ ਨਾ ਤਾਂ ਇਹਨਾਂ ਦਿਨਾਂ ਦੇ ਵਿੱਚ ਕੋਈ ਮਿੱਠਾ ਬਣਾਇਆ ਜਾਂਦਾ, ਨਾ ਹੀ ਕੋਈ ਮਿੱਠਾ ਪਕਵਾਨ ਬਣਦਾ, ਇੱਥੋਂ ਤੱਕ ਕਿ ਲੰਗਰ ਦੇ ਵਿੱਚ ਵੀ ਮਿੱਠਾ ਪਕਵਾਨ ਨਹੀਂ ਬਣਾਇਆ ਜਾਂਦਾ, ਨਾ ਹੀ ਕਿਸੇ ਤਰ੍ਹਾਂ ਦੇ ਸ਼ਗਨ ਜਿਹੜੇ ਨੇ ਉਹ ਮਨਾਏ ਜਾਂਦੇ ਨੇ। ਸੋ ਇਸ ਕਰਕੇ ਕਿਹਾ ਜਾਂਦਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ, ਯਾਨੀ ਕਿ ਇਹ ਜਿਹੜੇ ਸ਼ਹੀਦੀ ਦਿਹਾੜੇ, ਸ਼ਹੀਦੀ ਹਫ਼ਤੇ ਜਿਨ੍ਹਾਂ ਨੂੰ ਕਿਹਾ ਜਾਂਦਾ, ਇਸ ਕਰਕੇ ਇਹਨਾਂ ਸ਼ਹੀਦੀ ਹਫ਼ਤਿਆਂ ਦੇ ਵਿੱਚ ਜਿਹੜੀ ਸਿੱਖ ਸੰਗਤ ਹੈ ਉਹ ਨਾ ਤਾਂ ਕੋਈ ਜਸ਼ਨ ਮਨਾਉਂਦੀ ਹੈ, ਸਿਰਫ ਤੇ ਸਿਰਫ ਇਹਨਾਂ ਦਿਨਾਂ ਦੇ ਵਿੱਚ ਸਾਦਾ ਭੋਜਨ ਖਾਇਆ ਜਾਂਦਾ, ਸਾਦਾ ਜੀਵਨ ਜਿਹੜਾ ਹੈ ਉਹ ਬਤੀਤ ਕੀਤਾ ਜਾਂਦਾ। ਵੀਡੀਓ ਜਰਨਲਿਸਟ ਸ਼ਰਵਨ ਦੇ ਨਾਲ ਪ੍ਰਿਯੰਕਾ ਮੀਨੂ, Daily Post Punjab Haryana Himachal, ਅਨੰਦਪੁਰ ਸਾਹਿਬ।